ਤੋਂ ਹੀ ਪਤਾ ਲੱਗਦਾ ਐਡਵਰਬ, ਵਰਬ ਮਤਲਬ ਕਿਰਿਆ, ਠੀਕ ਹੈ? ਔਰ ਕਿਰਿਆ ਦੇ ਬਾਰੇ ਕੁਝ ਐਡੀਸ਼ਨਲ ਇਨਫੋਰਮੇਸ਼ਨ ਪਤਾ ਲੱਗਣਾ। ਕਿਰਿਆ ਮਤਲਬ ਕੋਈ ਕੰਮ ਹੋਣਾ, ਕੋਈ ਕੰਮ ਦੇ ਹੋਣ ਬਾਰੇ ਕੁਝ ਐਡੀਸ਼ਨਲ ਇਨਫੋਰਮੇਸ਼ਨ ਪਤਾ ਲੱਗਣਾ ਕਿ ਕੰਮ ਕਿੱਥੇ ਹੋ ਰਿਹਾ ਹੈ, ਕਿਵੇਂ ਹੋ ਰਿਹਾ ਹੈ, ਕਦੋਂ ਹੋ ਰਿਹਾ ਹੈ। ਹੁਣ ਕਿਰਿਆ ਵਿਸ਼ੇਸ਼ਣ ਦੇਖੋ, ਜਿਹੜੇ ਸ਼ਬਦ ਕਿਰਿਆ ਦਾ ਸਮਾਂ, ਸਮਾਂ ਮਤਲਬ ਟਾਈਮ, ਢੰਗ ਮਤਲਬ ਮੈਨਰ, ਸਥਾਨ ਮਤਲਬ ਪਲੇਸ, ਜਗ੍ਹਾ ਜਾਂ ਪ੍ਰਕਾਰ ਆਦਿ ਬਾਰੇ ਦੱਸਦੇ ਹਨ। ਇਨ ਤੀਨ ਚੀ ਇਨ ਤਿੰਨਾਂ ਚੀਜ਼ਾਂ ਤੋਂ ਇਲਾਵਾ, ਤਿੰਨ ਚਾਰ ਚੀਜ਼ਾਂ ਤੋਂ ਇਲਾਵਾ ਹੋਰ ਵੀ ਚੀਜ਼ਾਂ ਦੱਸਦੇ ਹਨ, ਉਹਨਾਂ ਸ਼ਬਦਾਂ ਨੂੰ ਕਿਰਿਆ ਵਿਸ਼ੇਸ਼ਣ ਆਖਦੇ ਹਾਂ ਜਾਂ ਅਖਾਉਂਦੇ ਹਨ। ਹੁਣ ਮੈਂ ਬਾਰ-ਬਾਰ ਕਿਰਿਆ ਕਿਉਂ ਬੋਲ ਰਹੀ ਹਾਂ? ਕਿਉਂਕਿ ਕੀ ਰੀ ਆ, ਤਾਂ ਕਿ ਤੁਸੀਂ ਠੀਕ ਹੀ ਲਿਖੋ, ਕ੍ਰਿਆ ਨਹੀਂ ਲਿਖਣਾ। ਕਿ ਰੀ ਆ ਵਿਸ਼ੇਸ਼ਣ, ਅਣ ਲਿਖਣਾ ਹੈ। ਬਹੁਤ ਬੱਚੇ ਇੱਥੇ ਨ ਲਿਖ ਦਿੰਦੇ ਨੇ, ਠੀਕ ਹੈ? ਹੁਣ ਇਹਦੇ ਵਿੱਚ ਕੀ ਹੈ? ਜਿਵੇਂ ਮੇਰਾ ਸਾਰਾ ਕੰਮ ਅੱਜ ਹੀ, ਮੈਂ ਸਾਰਾ ਕੰਮ ਅੱਜ ਹੀ ਮੁਕਾ ਲਿਆ। ਕਦੋਂ ਮੁਕਾ ਲਿਆ? ਪਹਿਲਾਂ ਤਾਂ ਕਿਰਿਆ ਲੱਭੋ, ਮੁਕਾ ਲਿਆ। ਹੁਣ ਮੁਕਾ ਲਿਆ ਤੋਂ ਕਿਹਦਾ ਆਨਸਰ ਮਿਲ ਰਿਹਾ? ਕਦੋਂ ਮੁਕਾ ਲਿਆ?
ਅੱਜ।
ਅੱਜ। ਤਾਂ ਅੱਜ ਕੀ ਹੋ ਗਿਆ? ਕਿਰਿਆ ਵਿਸ਼ੇਸ਼ਣ।
ਕਿਰਿਆ ਵਿਸ਼ੇਸ਼ਣ।
ਹੁਣ ਅੱਜ ਕੀ ਦੱਸ ਰਿਹਾ ਸਾਨੂੰ? ਟਾਈਮ ਦੱਸ ਰਿਹਾ ਹੈ ਨਾ, ਤਾਂ this is adverb of time ਔਰ ਪੰਜਾਬੀ ਵਿੱਚ ਕਵਾਂਗੇ ਕਾਲਵਾਚਕ।
ਕਾਲਵਾਚਕ।
ਬਜ਼ੁਰਗ ਹੌਲੀ ਹੌਲੀ ਤੁਰਦਾ ਹੈ। ਪਹਿਲਾਂ ਕਿਰਿਆ ਲੱਭੋ, ਤੁਰਦਾ ਹੈ। ਕਿਵੇਂ ਤੁਰਦਾ ਹੈ? ਹੌਲੀ ਹੌਲੀ।
ਹੌਲੀ ਹੌਲੀ।
ਹੁਣ ਹੌਲੀ ਹੌਲੀ ਕਿਹੜਾ ਹੋਏਗਾ? ਐਡਵਰਬ ਆਫ ਮੈਨਰ, ਜਿਹਨੂੰ ਆਪਾਂ ਪ੍ਰਕਾਰਵਾਚਕ ਕਹਿੰਦੇ ਹਾਂ ਇੱਥੇ।
ਪਰਿਮਾਣਵਾਚਕ।
ਫਿਰ ਬੱਸ ਅੰਦਰ ਵਾਲੇ ਪਾਸੇ ਖੜੀ ਸੀ। ਪਹਿਲਾਂ ਤਾਂ ਖੜੀ ਸੀ, ਹੁਣ ਕਿਹਦਾ ਆਨਸਰ ਮਿਲ ਰਿਹਾ?
ਸਥਾਨਵਾਚਕ।
ਕਿੱਥੇ ਖੜੀ ਸੀ?
ਅੰਦਰ।
ਅੰਦਰ, ਠੀਕ ਹੈ? ਤਾਂ ਸਥਾਨਵਾਚਕ, ਕਿਉਂਕਿ ਜਗ੍ਹਾ ਦੱਸ ਰਿਹਾ।
ਸਥਾਨਵਾਚਕ।
ਅਸੀਂ ਰੋਜ਼ ਸਵੇਰੇ ਸਕੂਲ ਜਾਂਦੇ ਹਾਂ। ਪਹਿਲਾਂ ਤਾਂ ਜਾਂਦੇ ਹਾਂ, ਕਦੋਂ?
ਜਾਂਦੇ ਹਾਂ ਸਵੇਰੇ।
ਸਵੇਰੇ। ਤਾਂ ਸਵੇਰੇ ਹੋ ਜਾਏਗਾ ਸਾਡਾ ਕਾਲਵਾਚਕ।
ਕਾਲ।
ਹੁਣ ਉਪਰਯੁਕਤ ਵਾਕਾਂ ਵਿੱਚ ਅੱਜ, ਹੌਲੀ ਹੌਲੀ, ਅੰਦਰ, ਸਵੇਰੇ ਸ਼ਬਦ ਕਿਰਿਆ ਸ਼ਬਦ ਦੀ ਵਿਸ਼ੇਸ਼ਤਾ ਦੱਸਦੇ ਹਨ, ਇਸ ਲਈ ਇਹ ਸਭ ਕਿਰਿਆ ਵਿਸ਼ੇਸ਼ਣ ਹਨ। ਹੁਣ ਤੁਹਾਨੂੰ ਐਮ ਸੀ ਕਿਊ ਵਿੱਚ ਆ ਸਕਦਾ ਹੈ ਕਿ ਕਿਰਿਆ ਵਿਸ਼ੇਸ਼ਣ ਕਿਹੜੇ ਸ਼ਬਦ ਹੁੰਦੇ ਹਨ, ਜਿਵੇਂ ਜਿਹੜਾ ਸਮਾਂ, ਢੰਗ, ਸਥਾਨ, ਪ੍ਰਕਾਰ ਦੱਸਦੇ ਹਨ, ਤਾਂ ਉਹਨਾਂ ਨੂੰ ਕਿਰਿਆ ਵਿਸ਼ੇਸ਼ਣ ਆਖਦੇ ਹਾਂ। ਫਿਰ ਉਹਦੇ ਕਿੰਨੇ ਪ੍ਰਕਾਰ ਹੁੰਦੇ ਹਨ ਹੁਣ ਕਿਰਿਆ ਵਿਸ਼ੇਸ਼ਣ ਦੇ? ਤਾਂ ਇਹ ਐਮ ਸੀ ਕਿਊ 'ਚ ਆ ਸਕਦਾ, ਤਾਂ ਤੁਸੀਂ ਅੱਠ ਤੇ ਟਿਕ ਕਰਨਾ। ਇਹਦੇ ਅੱਠ ਪ੍ਰਕਾਰ ਹੁੰਦੇ ਹਨ। ਜੇ ਲਿਖਣ ਨੂੰ ਆਉਂਦਾ ਤਾਂ ਅ ਐੜਾ ਪਾ ਕੇ ਉੱਤੇ ਅੱਧਕ, ਫਿਰ ਠ, ਅੱਠ ਪ੍ਰਕਾਰ ਹੁੰਦੇ ਹਨ। ਹੁਣ ਪਹਿਲਾ ਆ ਜਾਂਦਾ ਜੀ ਕਾਲਵਾਚਕ ਕਿਰਿਆ ਵਿਸ਼ੇਸ਼ਣ। ਕਾਲ ਤੋਂ ਪਤਾ ਲੱਗਦਾ ਸਮਾਂ ਦੱਸ ਰਿਹਾ ਹੈ, ਠੀਕ ਹੈ? ਤੇ ਜਾਂ ਫਿਰ ਇਹ ਆ ਸਕਦਾ ਹੈ ਕਿ ਤੁਹਾਨੂੰ ਸਮੇਂ ਬਾਰੇ ਕੌਣ ਦੱਸਦਾ ਹੈ, ਕਿਹੜਾ ਵਿਸ਼ੇਸ਼ਣ?
ਕਾਲ।
ਕਾਲਵਾਚਕ ਕਿਰਿਆ ਵਿਸ਼ੇਸ਼ਣ। ਕਿ ਕਿਰਿਆ ਸਮਾਂ ਮਤਲਬ ਕਦੋਂ ਹੋ ਰਹੀ ਹੈ, ਸਵੇਰੇ, ਸ਼ਾਮ, ਰਾਤੀ, ਸ਼ਾਮੀ, ਹਰ ਰੋਜ਼, ਅੱਜ, ਕੱਲ੍ਹ, ਹੁਣੇ, ਪਰਸੋਂ, ਇਹ ਸਭ ਕਿਹੜੇ, ਤੁਰੰਤ ਹੋ ਰਹੀ ਹੈ, ਇਹ ਸਭ ਵਰਡਸ ਜੇ ਆਉਣਗੇ ਤੇ ਉਹ ਕੀ ਦੱਸੇਗਾ?
ਅਹ ਸਮਾਂ ਕਿਰਿਆ ਵਿਸ਼ੇਸ਼ਣ।
ਕਾਲ, ਸਮਾਂ ਦੱਸੇਗਾ ਤੇ ਉਹ ਕਾਲਵਾਚਕ ਹੋਏਗੀ।
ਕਾਲ।
ਜਿਵੇਂ ਅਸੀਂ ਪਰਸੋਂ ਅੰਮ੍ਰਿਤਸਰ ਜਾਵਾਂਗੇ, ਤੇ ਪਰਸੋਂ ਕੀ ਹੋ ਜਾਏਗਾ? ਕਦੋਂ ਜਾਵਾਂਗੇ? ਪਹਿਲਾਂ ਕਿਰਿਆ ਲੱਭੋ, ਜਾਵਾਂਗੇ।
ਜਾਵਾਂਗੇ।
ਕਦੋਂ ਦਾ ਆਨਸਰ ਮਿਲ ਰਿਹਾ?
ਪਰਸੋਂ।
ਤਾਂ ਹੁਣ ਇੱਥੇ ਕਿਹਦਾ ਆਨਸਰ ਮਿਲੇਗਾ? ਕਦੋਂ ਦਾ। ਤਾਂ ਪਰਸੋਂ ਜਵਾਬ ਮਿਲ ਰਿਹਾ, ਪਰਸੋਂ ਹੋਏਗਾ ਕਿਰਿਆ ਵਿਸ਼ੇਸ਼ਣ ਕਾਲਵਾਚਕ। ਸਕੂਲ ਕੱਲ੍ਹ ਬੰਦ ਰਹਿਣਗੇ। ਪਹਿਲਾਂ ਤਾਂ ਬੰਦ ਰਹਿਣਗੇ ਜਾਂ ਬੰਦ ਰਹਿਣਗੇ, ਕਦੋਂ? ਕੱਲ੍ਹ। ਤਾਂ ਕੱਲ੍ਹ ਹੋ ਜਾਏਗਾ ਕਾਲਵਾਚਕ, ਜਿੱਥੇ ਸਾਨੂੰ ਟਾਈਮ ਦਾ ਪਤਾ ਲੱਗ ਰਿਹਾ। ਉਹ ਰੋਜ਼ ਸਵੇਰੇ ਸੈਰ ਕਰਦੇ ਹਨ। ਕਰਦੇ ਹਨ, ਹੈ ਨਾ, ਜਾਂ ਸੈਰ ਕਰਦੇ ਹਨ। ਕਦੋਂ ਕਰਦੇ ਹਨ? ਸਵੇਰੇ, ਰੋਜ਼ ਸਵੇਰੇ। ਤੇ ਇਹ ਰੋਜ਼ ਸਵੇਰੇ ਵੀ ਮਾਰਕ ਕਰਕੇ ਆਪਾਂ ਕੀ ਲਿਖ ਸਕਦੇ ਹਾਂ? ਕਾਲਵਾਚਕ ਕਿਰਿਆ ਵਿਸ਼ੇਸ਼ਣ। ਨੈਕਸਟ ਆ ਗਿਆ ਸਥਾਨਵਾਚਕ, ਜਿੱਥੇ ਸਾਨੂੰ ਟਾਈ ਪਲੇਸ ਦਾ ਪਤਾ ਲੱਗੇ, ਜਗ੍ਹਾ ਦਾ ਪਤਾ ਲੱਗੇ, ਜਿਹਨੂੰ ਕਹਿੰਦੇ ਆ ਆਪਾਂ ਐਡਵਰਬ ਆਫ ਪਲੇਸ। ਠੀਕ ਹੈ? ਹੁਣ ਇਹਦੇ ਵਿੱਚ ਕੀ ਆਏਗਾ? ਜਿਵੇਂ ਅੰਦਰ, ਬਾਹਰ, ਉੱਪਰ, ਥੱਲੇ, ਇੱਥੇ, ਉੱਥੇ, ਇੱਦਾਂ ਦੇ ਵਰਡਸ ਆਉਣਗੇ। ਜਿਵੇਂ ਕੁੱਤਾ ਕਮਰੇ ਦੇ ਅੰਦਰ ਬੈਠਾ ਹੈ, ਤੇ ਪਹਿਲਾਂ ਕਿਰਿਆ ਕੀ ਹੈ? ਬੈਠਾ ਹੈ। ਹੁਣ ਕਿਹਦਾ ਜਵਾਬ ਮਿਲ ਰਿਹਾ? ਕਿੱਥੇ ਬੈਠਾ ਹੈ। ਤੇ ਕਿੱਥੇ ਦਾ ਜਦੋਂ ਆਨਸਰ ਮਿਲੇਗਾ ਅੰਦਰ, ਤੇ ਉਹ ਹੋਏਗਾ ਸਥਾਨਵਾਚਕ। ਐਵੇਂ ਹੀ ਉਹ ਬਾਹਰ ਸੈਰ ਕਰ ਰਹੇ ਹਨ। ਕਿਰਿਆ ਕੀ ਹੋ ਗਈ? ਸੈਰ ਕਰ ਰਹੇ ਹਨ। ਕਿੱਥੇ ਕਰ ਰਹੇ ਹਨ? ਬਾਹਰ ਸੈਰ ਕਰ ਰਹੇ ਹਨ। ਤੇ ਬਾਹਰੋਂ, ਬਾਹਰ ਵਰਡ ਕੀ ਹੋ ਜਾਏਗਾ? ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਕਾਲ ਵਿੱਚ ਤੁਹਾਨੂੰ ਕਿਹੜੇ ਕੁਐਸਚਨ ਦਾ ਆਨਸਰ ਮਿਲ ਰਿਹਾ ਹੈ?
ਕਦੋਂ।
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 ਤੇ ਸਥਾਨ ਵਿੱਚ ਕਿੱਥੇ।
ਕਿੱਥੇ।
ਠੀਕ ਹੈ? ਫਿਰ ਆ ਗਿਆ ਨੈਕਸਟ ਪਰੀ ਪਰਿਮਾਣਵਾਚਕ। ਪਰਿਮਾਣ ਕਿਹਦੇ ਲਈ ਯੂਜ਼ ਹੁੰਦਾ? ਕੁਆਂਟੀਟੀ ਲਈ, ਮਤਲਬ ਜਿਹੜੀ ਚੀਜ਼ਾਂ ਨੂੰ ਆਪਾਂ ਤੋਲਦੇ ਹਾਂ। ਤਾਂ ਇੱਥੇ ਤੁਹਾਨੂੰ ਤੁਹਾਨੂੰ ਲਿਖ ਲੈਣਾ ਚਾਹੀਦਾ ਹੈ ਅਨਕਾਊਂਟੇਬਲ ਚੀਜ਼ਾਂ ਲਈ, ਜਿਵੇਂ ਦੁੱਧ, ਪਾਣੀ, ਤੇਲ। ਅਨਕਾਊਂਟੇਬਲ ਚੀਜ਼ ਦੀ ਜਦੋਂ ਵੀ ਗੱਲ ਹੋਏਗੀ, ਉਹ ਵਾਲਾ ਹੋਏਗਾ ਪਰਿਮਾਣਵਾਚਕ। ਜਿਵੇਂ ਹੁਣ ਇਹਦੀ ਡੈਫੀਨੇਸ਼ਨ ਦੇਖੋ, ਜੇ ਉੱਥੇ ਡੈਫੀਨੇਸ਼ਨ ਆਉਂਦੀ ਹੈ, ਇਹ ਵਾਲੇ ਵਰਡਸ ਵੀ ਪਤਾ ਹੋਣੇ ਚਾਹੀਦੇ ਆ। ਜਿਹੜੇ ਸ਼ਬਦ ਕਿਸੇ ਕੰਮ ਦੀ ਗਿਣਤੀ, ਗਿਣਤੀ ਨਹੀਂ ਹੋਣਾ ਚਾਹੀਦਾ ਵੈਸੇ, ਮਾਪ, ਤੋਲ ਜਾਂ ਸਿਕਦਾਰ, ਸਿਕਦਾਰ ਹੁੰਦਾ ਕੁਆਂਟੀਟੀ, ਬਾਰੇ ਦੱਸਦੇ ਹਨ, ਉਹਨਾਂ ਨੂੰ ਆਪਾਂ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਾਂ। ਪਰ ਇਹਦੇ ਵਿੱਚ ਹੁਣ ਕਿਹੜੇ ਚੀਜ਼ਾਂ ਬਾਰੇ ਗੱਲ ਹੋਏਗੀ? ਅਨਕਾਊਂਟੇਬਲ। ਠੀਕ ਹੈ? ਜਿਵੇਂ ਮੋਹਨ ਨੇ ਜ਼ਿਆਦਾ ਖਾ ਲਿਆ। ਅਨਕਾਊਂਟੇਬਲ ਜਿਹੜੀ ਤੋਲੀਆਂ ਜਾਂਦੀਆਂ ਹਨ, ਜਾਂ ਤਾਂ ਕਾਊਂਟ ਨਹੀਂ ਕਰ ਸਕਦੇ ਜਾਂ ਉਹ ਤੁਸੀਂ ਤੋਲੋਗੇ। ਤੇ ਜ਼ਿਆਦਾ ਖਾ ਲਿਆ ਤਾਂ ਜ਼ਿਆਦਾ ਆ ਜਾਏਗਾ ਤੁਹਾਡਾ ਕਿਰਿਆ ਵਿਸ਼ੇਸ਼ਣ। ਕਿਹੜਾ? ਪਰਿਮਾਣਵਾਚਕ। ਤੁਸੀਂ ਅੱਜ ਘੱਟ ਕੰਮ ਮੁਕਾਇਆ ਹੈ।
ਮੁਕਾਇਆ ਹੈ ਘੱਟ। ਕਿੰਨਾ ਮੁਕਾਇਆ ਹੈ? ਘੱਟ।
ਘੱਟ, ਤਾਂ ਘੱਟ ਆ ਜਾਊਗਾ ਪਰਿਮਾਣਵਾਚਕ, ਕਿਉਂਕਿ ਕੰਮ ਨੂੰ ਆਪਾਂ ਹੁਣ ਆਪਾਂ ਗਿਣ ਨਹੀਂ ਸਕਦੇ।
ਪਰਿਮਾਣਵਾਚਕ।
ਠੀਕ ਹੈ? ਵੈਸੇ ਤਾਂ ਕੰਮ ਨੂੰ ਗਿਣ ਗਿਣ ਵੀ ਸਕਦੇ ਹੋ, ਨਹੀਂ?
ਚਾਰ ਪੇਜ, ਅੱਠ ਪੇਜ, ਦਸ ਪੇਜ।
ਚਾਰ ਪੇਜ, ਅੱਠ ਪੇਜ।
ਬਾਰਾਂ ਪੇਜ।
ਫਿਰ ਕਿੰਨਾ ਸਾਰਾ ਘਿਓ ਬਚ ਗਿਆ। ਘਿਓ ਤਾਂ ਬਿਲਕੁਲ ਹੀ ਠੀਕ ਹੈ ਕਿ ਆਪਾਂ ਤੋਲ ਹੀ ਸਕਦੇ ਹਾਂ ਉਹਨੂੰ, ਗਿਣ ਤਾਂ ਸਕਦੇ ਨਹੀਂ। ਦੁੱਧ, ਪਾਣੀ, ਘਿਓ, ਇਹ ਵਾਲੀ ਚੀਜ਼ਾਂ ਜਦੋਂ ਵੀ ਆਉਣਗੀਆਂ, ਆਪਾਂ ਕੀ ਲਿਖਣਾ ਹੈ? ਪਰਿਮਾਣਵਾਚਕ।
ਪਰਿਮਾਣ।
ਹੁਣ ਇਹਦੇ ਅਗੇਂਸਟ ਇੱਥੇ ਆ ਜਾਂਦਾ ਹੈ ਸੰਖਿਆਵਾਚਕ, ਜਿਹਨੂੰ ਗਿਣਤੀਵਾਚਕ ਵੀ ਕਹਿੰਦੇ ਆ। ਹੁਣ ਇੱਥੇ ਆਪਣੀ ਕਾਊਂਟੇਬਲ ਚੀਜ਼ਾਂ ਆਉਣਗੀਆਂ। ਹੁਣ ਜਿਹੜੀ ਚੀਜ਼ਾਂ ਨੂੰ ਕਾਊਂਟ ਕਰ ਸਕਦੇ ਆ, ਉਹਨਾਂ ਲਈ ਜਿਹੜੀ ਕੋਈ ਖਾਸ ਗੱਲ ਦੱਸੀ ਜਾਏਗੀ, ਉਹ ਵਾਲਾ ਹੋਏਗਾ ਗਿਣ ਸੰਖਿਆਵਾਚਕ ਜਾਂ ਗਿਣਤੀਵਾਚਕ।
ਕਿੰਨਾ?
ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕੰਮ ਦੀ ਗਿਣਤੀ ਦਾ ਪਤਾ ਲੱਗੇ, ਠੀਕ ਹੈ, ਕੰਮ ਦੀ ਗਿਣਤੀ ਦਾ ਪਤਾ ਲੱਗੇ, ਉਹ ਸੰਖਿਆਵਾਚਕ ਹੁੰਦੇ ਹਨ। ਜਿਵੇਂ ਇੱਕ ਵਾਰ, ਦੋ ਵਾਰ, ਵਾਰ-ਵਾਰ, ਦੂਜੀ ਵਾਰ, ਪਹਿਲੀ ਵਾਰ, ਇੱਕ ਇੱਕ, ਦੋ ਦੋ, ਇੱਦਾਂ ਦੇ ਕਾਊਂਟਿੰਗ ਵਾਲੇ ਵਰਡਸ ਹੋਣਗੇ। ਮੈਂ ਤੁਹਾਡੇ ਕੋਲ ਵਾਰ-ਵਾਰ ਨਹੀਂ ਆ ਸਕਦਾ। ਹੁਣ ਇਹ ਵਾਰ-ਵਾਰ ਕੀ ਹੋਏਗਾ? ਗਿਣ ਗਿਣਤੀ ਜਾਂ ਸੰਖਿਆਵਾਚਕ।
ਕਿੰਨੀ ਵਾਰ ਨਹੀਂ ਆ ਸਕਦਾ।
ਕਿੰਨੀ ਵਾਰ ਨਹੀਂ ਆ ਸਕਦਾ, ਮਤਲਬ ਵਾਰ-ਵਾਰ ਮੀਨਸ ਜਿੰਨੀ ਵਾਰੀ ਆਪਾਂ ਗਏ ਹਾਂ, ਆਪਾਂ ਉਹਨੂੰ ਗਿਣ ਸਕਦੇ ਹਾਂ। ਮੈਂ ਇੱਕ ਵਾਰੀ ਆਇਆ, ਦੋ ਵਾਰੀ ਆਇਆ।
यानी कोई बंदा पेमेंट लेने जा रहा है तो कहेगा बार बार नहीं आ सकता।
ਹਾਂ, ਵਾਰ-ਵਾਰ ਨਹੀਂ ਆ ਸਕਦਾ। ਜਾਂ ਮੈਂ ਘੜੀ ਮੁੜੀ ਵੀ, ਤੁਸੀਂ ਘੜੀ ਮੁੜੀ ਕਿਉਂ ਆ ਰਹੇ ਹੋ, ਵੀ ਵਾਰ-ਵਾਰ ਕਿਉਂ ਆ ਰਹੇ ਹੋ? ਤਾਂ ਜਿੰਨੀ ਵਾਰੀ ਉਹ ਆਉਂਦਾ ਹੈ, ਚੱਕਰ ਮਾਰਦਾ, ਆਪਾਂ ਗਿਣ ਸਕਦੇ ਹਾਂ। ਫਿਰ ਕਿਸੇ ਇਸ ਕੱਪੜੇ ਦੀ ਤਹਿ ਇਕਹਿਰੀ ਹੈ। ਇਕਹਿਰੀ ਮੀਨ ਸਿੰਗਲ, ਇੱਕ ਇੱਕ ਤੋਂ ਵਰਡ ਬਣਿਆ ਇਕਹਿਰੀ, ਵੀ ਇਸ ਕੱਪੜੇ ਨੂੰ ਸਿਰਫ ਤੁਸੀਂ ਸਿੰਗਲ ਨੂੰ ਹੀ ਤੈਅ ਕੀਤਾ ਹੋਇਆ, ਡਬਲ ਕਰਕੇ ਤੈਅ ਨਹੀਂ ਕੀਤਾ ਹੋਇਆ। ਤੇ ਇਕਹਿਰੀ ਜਿੱਥੇ ਇੱਕ, ਦੋ, ਤਿੰਨ, ਕਈ ਵਾਰ, ਵਾਰ-ਵਾਰ, ਘੜੀ ਮੁੜੀ, ਇੱਦਾਂ ਦੇ ਵਰਡ ਆਉਂਦੇ, ਉਹਨੂੰ ਸੰਖਿਆਵਾਚਕ ਜਾਂ ਗਿਣਤੀਵਾਚਕ ਕਹਿੰਦੇ ਆ, ਜਿ ਜਿਹੜੀ ਚੀਜ਼ ਨੂੰ ਆਪਾਂ ਗਿਣ ਸਕਦੇ ਹਾਂ, ਠੀਕ ਹੈ। ਨੈਕਸਟ ਆ ਜਾਂਦਾ ਹੈ ਪ੍ਰਕਾਰਵਾਚਕ। ਪ੍ਰਕਾਰਵਾਚਕ ਕਿਹਦਾ ਹੁੰਦਾ ਹੈ? ਐਡਵਰਬ ਆਫ ਮੈਨਰ, ਜਿੱਥੇ ਕਿ ਕਿਹਦਾ ਆਨਸਰ ਮਿਲਦਾ? ਹਾਊ ਦਾ, ਕਿਵੇਂ, ਵੀ ਜਿਹੜੀ ਕਿਰਿਆ ਉਹ ਕਿਵੇਂ ਹੋ ਰਹੀ ਹੈ।
ਕਿਵੇਂ?
ਜਿਵੇਂ ਉਹ ਬਹੁਤ ਹੌਲੀ ਚੱਲ ਰਿਹਾ ਹੈ, ਉਹ ਬਹੁਤ ਤੇਜ਼ ਤੁਰਦਾ ਹੈ, ਉਹ ਹੌਲੀ ਹੌਲੀ ਚੱਲ ਰਿਹਾ ਹੈ, ਉਹ ਛੇਤੀ ਚੱਲ ਰਿਹਾ ਹੈ। ਤੇ ਕਿਹੜੇ ਵਰਡ ਆਉਣਗੇ? ਛੇਤੀ, ਹੌਲੀ ਹੌਲੀ। ਹੁਣ ਇਹਦੀ ਡੈਫੀਨੇਸ਼ਨ ਕੀ ਕਹਿੰਦੀ ਹੈ? ਜਿੰਨਾ ਸ਼ਬਦਾਂ ਤੋਂ ਕ੍ਰਿਆ ਦੇ ਕੰਮ ਕਰਨ ਦਾ ਢੰਗ ਦਾ ਪਤਾ ਲੱਗਦਾ ਹੈ, ਠੀਕ ਹੈ। ਜਿਵੇਂ ਉਹ ਸਹਿਜੇ ਹੀ ਭਾਰ ਚੁੱਕ ਉਹਨੇ ਸਹਿਜੇ ਹੀ ਭਾਰ ਚੁੱਕ ਲਿਆ। ਸਹਿਜੇ ਹੀ ਮਤਲਬ ਬੜੇ ਆਰਾਮ ਨਾਲ। ਤੇ ਸਹਿਜੇ ਹੀ ਕਿਵੇਂ ਭਾਰ ਚੁੱਕ ਲਿਆ? ਸਹਿਜੇ ਹੀ, ਬੜੇ ਆਰਾਮ ਨਾਲ ਇੰਨਾ ਭਾਰ ਚੱਕ ਲਿਆ। ਤੇ ਸਹਿਜੇ ਹੀ ਕਿਆ ਹੋ ਜਾਏਗਾ? ਕਿਰਿਆ ਵਿਸ਼ੇਸ਼ਣ, ਠੀਕ ਹੈ। ਇਸ ਤੋਂ ਬਾਅਦ ਜਿਵੇਂ ਜਲਦੀ ਚੱਲੋ, ਅਸੀਂ ਲੇਟ ਹੋ ਜਾਵਾਂਗੇ। ਕਿਵੇਂ ਚੱਲੋ? ਜਲਦੀ ਚੱਲੋ। ਤੇ ਇੱਥੇ ਤੁਹਾਨੂੰ ਕੁਐਸਚਨ ਕਿਹੜਾ ਪੁੱਛਣਾ ਹੈ? ਕਿਵੇਂ, ਰਾਈਟ। ਤੇ ਕਾਲਵਾਚਕ ਵਿੱਚ ਪੁੱਛਣਾ ਸੀ ਕਦੋਂ, ਸਥਾਨ ਵਿੱਚ ਕਿੱਥੇ, ਫਿਰ ਗਿਣਤੀ ਔਰ ਮਿਣਤੀ ਵਿੱਚ ਕਿੰਨਾ।
ਕਦੋਂ, ਕਿੱਥੇ, ਕਿੰਨਾ।
ਪਰ ਪਰਿਮਾਣ ਵਿੱਚ ਹੋਏਗਾ, ਪਰਿਮਾਣ ਜਾਂ ਮਿਣਤੀ ਵਾਚਕ, ਜਿਹਨੂੰ ਮਿਣਦੇ ਹਾਂ ਆਪਾਂ, ਜਿਹਨੂੰ ਤੋਲਦੇ ਹਾਂ, ਉਹ ਹੋਏਗਾ। ਜਿਹੜੀ ਚੀਜ਼ਾਂ ਅਨਕਾਊਂਟੇਬਲ ਹੈ, ਉਹ ਉਹਦੇ ਵਿੱਚ ਆਏਗਾ ਮਿਣਤੀ ਵਾਚਕ। ਜਿਹੜੀ ਕਾਊਂਟ ਹੋ ਸਕਦੀਆਂ, ਉਹ ਹੋਣਗੀਆਂ ਗਿਣਤੀ ਵਾਚਕ। ਫਿਰ ਆ ਗਿਆ ਕਿ ਜੋ ਕਿਰਿਆ ਉਹ ਕਿਵੇਂ ਹੋ ਰਹੀ ਹੈ, ਪ੍ਰਕਾਰਵਾਚਕ, ਠੀਕ ਹੈ। ਅਗਲਾ ਆ ਗਿਆ ਕਾਰਨਵਾਚਕ, ਜਿਹਦੇ ਵਿੱਚ ਕਾਰਨ ਦੱਸਿਆ ਜਾਏਗਾ। ਕਾਰਨ ਕਿਵੇਂ ਦੱਸਾਂਗੇ ਆਪਾਂ? ਕਿਉਂਕਿ, ਤਾਂ ਕਿ, ਤਾਂ ਜੋ, ਇਸ ਕਰਕੇ, ਇੱਦਾਂ ਵਾਲੇ ਵਰਡਸ। ਜਿਵੇਂ ਡੈਫੀਨੇਸ਼ਨ ਕੀ ਕਹਿ ਰਹੀ ਹੈ? ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕੰਮ ਦਾ ਕਾਰਨ ਦਾ ਪਤਾ ਲੱਗਦਾ ਹੈ। ਉਹ ਖੂਬ ਪੜ੍ਹਿਆ ਤਾਂ ਕਿ ਅੱਵਲ ਆ ਸਕੇ, ਤਾਂ ਤਾਂ ਕਿ, ਠੀਕ ਹੈ, ਇਹਦੇ ਵਿੱਚ ਕਿਉਂ ਦਾ ਆਨਸਰ ਮਿਲੇਗਾ ਤੁਹਾਨੂੰ। ਗੁਰ ਗੁਰਨੂਰ ਨਹੀਂ ਆ ਸਕਦੀ ਕਿਉਂਕਿ ਉਸਨੇ ਜ਼ਰੂਰੀ ਕਾ ਜ਼ਰੂਰੀ ਉਸਨੂੰ ਜ਼ਰੂਰੀ ਕੰਮ ਹੈ, ਤਾਂ ਕਿਉਂਕਿ। ਮਹਿਕ ਪੜ੍ਹੀ ਨਹੀਂ ਸੀ ਐਸੇ ਲਈ ਉਹ ਪਿੱਛੇ ਰਹਿ ਗਈ, ਤੇ ਐਸੇ ਲਈ, ਠੀਕ ਹੈ, ਜਿਸ ਜਿਹਦੇ ਵਿੱਚ ਕਿਉਂ ਦਾ ਆਨਸਰ ਮਿਲੇਗਾ, ਉਹ ਕਾਰਨ ਪਤਾ ਲੱਗੇਗਾ ਕਿ ਕਿਉਂ ਪਿੱਛੇ ਰਹਿ ਗਈ, ਕਿਉਂ ਇੱਦਾਂ ਹੋਇਆ। ਫਿਰ ਆ ਗਿਆ ਸਾਡੇ ਕੋਲ ਦੋ ਲਾਸਟ, ਨਿਸ਼ਚੈਵਾਚਕ, ਨਿਸ਼ਚੇ ਸ ਹੈ, ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਨਿਸ਼ਚੈਵਾਚਕ ਵਿੱਚ ਕੀ ਹੈ? ਨਿਸ਼ਚੇ ਤੋਂ ਹੀ ਪਤਾ ਲੱਗਦਾ ਹੈ ਕਿ ਜਿਹੜੀ, ਇਹ ਦੇਖੋ ਇੱਕ ਇਹ ਵਰਡ, ਇਹਨੂੰ ਨਾ ਤਕੀਦੀ ਵਾਚਕ ਵੀ ਕਹਿੰਦੇ ਆ, ਕਿਉਂਕਿ ਇਹਦੇ ਵਿੱਚ ਤਕੀਦ ਦਾ ਪਤਾ ਲੱਗਦਾ ਹੈ। ਕਿਰਿਆ ਦੇ ਕੰਮ ਦੀ ਤਕੀਦ ਜਾਂ ਪਕਿਆਈ ਦਾ ਪਤਾ ਚੱਲਦਾ ਹੈ। ਪਕਿਆਈ ਮਤਲਬ ਸ਼ੋਰਿਟੀ ਦਾ, ਕਿ ਉਹ ਕੰਮ ਕਰਨਾ ਹੀ ਕਰਨਾ ਹੈ ਜਾਂ ਕੰਮ ਹੋ ਜਾਏਗਾ, ਮਤਲਬ ਉਸਨੂੰ ਜ਼ੋਰ ਪਾ ਕੇ ਕਿਹਾ ਜਾਂਦਾ ਹੈ। ਜਿਵੇਂ ਕੀ ਐਗਜ਼ਾਮਪਲ ਹੈ ਇਹਦੇ ਕਿ ਇਹ ਕੰਮ ਜ਼ਰੂਰ ਹੋ ਜਾਵੇਗਾ, ਇਹ ਕੰਮ ਸੱਚਮੁੱਚ ਹੋ ਜਾਵੇਗਾ, ਠੀਕ ਹੈ, ਜਾਂ ਮੈਂ ਸੱਚਮੁੱਚ ਤੁਹਾਡੇ ਘਰ ਆਵਾਂਗਾ, ਮੈਂ ਤੁਹਾਡੇ ਘਰ ਜ਼ਰੂਰ ਆਵਾਂਗਾ, ਮੈਂ ਬੇਸ਼ੱਕ ਤੁਹਾਡੇ ਘਰ ਆਵਾਂਗਾ। ਤੇ ਇਹ ਵਾਲੇ ਵਰਡਸ ਕੀ ਕਰ ਰਹੇ ਨੇ? ਸ਼ੋਰਿਟੀ ਦੇ ਰਹੇ ਨੇ। ਜਿੱਥੇ ਵੀ ਕੋਈ ਕੰਮ ਸ਼ੋਰਿਟੀ ਵਾਲਾ ਹੋਏਗਾ, ਜਿਵੇਂ ਇੱਥੇ ਹੋਰ ਮੈਂ ਐਗਜ਼ਾਮਪਲ ਨੋਟ ਕੀਤੇ ਸੀ, ਤੁਸੀਂ ਕੀ ਲਿਖਿਆ ਮੈਂ, ਤੁਸੀਂ ਇਹ ਕੰਮ ਓਕਾ ਹੀ ਨਹੀਂ ਕਰੋਗੇ। ਹੁਣ ਇਹ ਵੀ ਸ਼ੋਰਿਟੀ ਹੈ ਕਿ ਤੂੰ ਕਰਨਾ ਹੀ ਨਹੀਂ ਹੈ ਕੰਮ, ਮੈਨੂੰ ਪੱਕਾ ਹੈ। ਜਾਂ ਗੱਲ ਬਿਲਕੁਲ ਨਾ ਭੁੱਲਣਾ, ਵੀ ਤੁਸੀਂ ਇਹ ਗੱਲ ਬਿਲਕੁਲ ਵੀ ਨਾ ਭੁੱਲਣਾ, ਤਾਂ ਬਿਲਕੁਲ ਵੀ ਸ਼ੋਰਿਟੀ ਵਾਲੀ ਗੱਲ ਹੈ। ਤੁਸੀਂ ਇਹ ਕੰਮ ਜ਼ਰੂਰ ਕਰਨਾ, ਫਿਰ ਆਪਾਂ ਸ਼ੋਰਿਟੀ ਪਾ ਰਹੇ ਹਾਂ ਕਿ ਜ਼ਰੂਰ ਕਰਨਾ। ਤੇ ਜਿੱਥੇ क्वेश्चन नहीं आएगा इसमें, इसमें यही होएगा कि आपको ये वर्ड ढूंढना होएगा, क्रियावाचक ही चुनना होगा और इसमें क्वेश्चन नहीं पूछ सकते।
मैम, इसमें क्या क्वेश्चन पूछना होता है? क्रियावाचक चुनो और उसका वो बताओ।
यहाँ पे वर्ड आएगा बेशक, ज़रूर, ਬਿਲਕੁਲ, ਸੱਚਮੁੱਚ, ਠੀਕ ਹੈ। ਹੁਣ ਇਹਦੇ ਵਿੱਚ ਇਹ ਸ਼ਾਇਦ ਵਾਲਾ ਕੱਟਿਆ ਹੋਇਆ ਕਿਉਂਕਿ ਆਪਾਂ ਕਰ ਰਹੇ ਹਾਂ ਨਿਸ਼ਚੈ ਮੀਨਸ ਪੱਕਾ, ਤੇ ਸ਼ਾਇਦ ਦਾ ਤਾਂ ਕੰਮ ਹੀ ਨਹੀਂ ਹੈ ਨਾ ਵਿੱਚ, ਇਸ ਕਰਕੇ ਫਰਸਟ ਵਾਲਾ ਕਟਵਾ ਦਿੱਤਾ ਹੋਇਆ ਤੁਹਾਨੂੰ। ਨੈਕਸਟ ਆ ਗਿਆ ਨਿਰਣਾਵਾਚਕ। ਹੁਣ ਨਿਰਣਾ ਦਾ ਕੀ ਮਤਲਬ ਹੁੰਦਾ ਹੈ? ਵੀ ਮੈਂ ਇਸ ਨਿਰਣਾ ਤੇ ਪਹੁੰਚਿਆ ਵਾਂ। ਨਿਰਣਾ ਦਾ ਮਤਲਬ ਡਿਸੀਜਨ ਲੈਣਾ, ਵੀ ਮੈਂ ਇਸ ਡਿਸੀਜਨ ਤੇ ਪਹੁੰਚਿਆ ਵਾਂ। ਹੁਣ ਇਹਦੇ ਵਿੱਚ ਕਿਹੜੇ ਵਰਡਸ ਆਉਣਗੇ? ਹਾਂ ਜੀ, ਨਾ ਜੀ, ਨਹੀਂ, ਹਾਂ, ਆਹੋ, ਇੱਦਾਂ ਦੇ ਵਰਡ ਆਉਂਦੇ ਇਹਦੇ ਵਿੱਚ, ਠੀਕ ਹੈ। ਤੇ ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕੰਮ ਦਾ ਹੋਣ ਦਾ ਜਾਂ ਨਾ ਹੋਣ ਦਾ ਪਤਾ ਲੱਗੇ, ਉਹਨੂੰ ਕਹਿੰਦੇ ਹਾਂ ਨਿਰਣਾਵਾਚਕ। ਇਹਦੇ ਵਿੱਚ ਜਨਰਲੀ ਵਰਡਸ ਇਹੀ ਯੂਜ਼ ਹੁੰਦੇ ਆ, ਹਾਂ ਜੀ, ਨਾ ਜੀ, ਜਾਂ ਆਹੋ ਜਾਂ ਹਾਂ ਜਾਂ ਨਾ, ਰਾਈਟ? ਉਹਨੂੰ ਕਹਿੰਦੇ ਆ ਆਪਾਂ ਨਿਰਣਾਵਾਚਕ। ਜਿਵੇਂ ਇੱਥੇ ਐਗਜ਼ਾਮਪਲ ਦਿੱਤਾ ਹੈ, ਨਹੀਂ ਮੈਂ ਅੱਜ ਤੁਹਾਡੇ ਕੋਲ ਨਹੀਂ ਆ ਸਕਦਾ।
ਤੇ ਇਹਦਾ ਮਤਲਬ ਨਹੀਂ ਯੂਜ਼ ਹੋ ਗਿਆ ਨਾ। ਜਾਂ ਹਾਂ, ਮੈਂ ਅੱਜ ਇਹ ਕੰਮ ਕਰ ਦੇਵਾਂਗਾ, ਹਾਂ ਜੀ, ਮੈਂ ਤੁਹਾਡਾ ਕੰਮ ਕਰ ਦੇਵਾਂਗਾ, ਜਾਂ ਹਾਂ ਜੀ, ਮੈਂ ਕੰਮ ਕਰ ਦਿੱਤਾ, ਨਹੀਂ ਜੀ, ਮੈਂ ਕੰਮ ਨਹੀਂ ਕੀਤਾ। ਇੱਦਾਂ ਦੇ ਵਰਡ ਜਿਹੜੇ ਹੈ, ਨਾ ਜੀ, ਹਾਂ ਜੀ, ਇਹ ਸਾਰੇ ਨਿਰਣਾਵਾਚਕ ਵਿੱਚ ਨੇ। ਹੁਣ ਇਹਦੇ ਵਿੱਚ ਨਾ ਇਹ ਦੋ ਸੈਂਟੈਂਸਿਸ ਹੈ ਜਿਹਦਾ ਬਾਰੇ ਮੈਨੂੰ ਡਾਊਟ ਹੈ। ਉਹ ਸਾਰਾ ਕੰਮ ਆਪ ਕਰੇਗਾ। ਹੁਣ ਇੱਥੇ ਇਹ ਲਿਖ ਰਹੇ ਕਿ ਸਾਰਾ ਵੀ ਨਿਰਣਾਵਾਚਕ ਹੈ, ਜੋ ਮੇਰੇ ਹਿਸਾਬ ਨਾਲ ਨਿਰਣਾਵਾਚਕ ਨਹੀਂ ਹੋਣਾ ਚਾਹੀਦਾ। ਫਿਰ ਰਮੇਸ਼ ਬਹੁਤ ਲਾਇਕ ਹੈ। ਹੁਣ ਇਹ ਵੀ ਕੋਈ ਨਿਰਣਾ ਦੇ ਰਿਲੇਟਿੰਗ ਵਰਡ ਨਹੀਂ ਹੈ। ਮੈਨੂੰ ਲੱਗ ਰਿਹਾ ਕਿ ਇਹ ਦੋ ਇੱਥੇ ਆਣੇ ਨਹੀਂ ਚਾਹੀਦੇ ਸੀ, ਪਰ ਇਹ ਕੁਛ ਹੁਣ ਕਨਫਰਮੇਸ਼ਨ ਨਹੀਂ ਮਿਲ ਰਹੀ ਹੈਗੀ ਸਾਨੂੰ। ਬਹੁਤ ਹੈ ਤਾਂ ਹੈ, ਕਿਉਂਕਿ ਇਹ ਲਾਇਕ, ਲਾਇਕ ਇੱਕ ਵਿਸ਼ੇਸ਼ਣ ਹੈ, ਵਿਸ਼ੇਸ਼ਣ ਦੀ ਵਿਸ਼ੇਸ਼ਤਾ ਦੱਸ ਰਿਹਾ ਅੱਗੇ। ਹਮ ਯਾਦ ਹੈ ਤੁਹਾਨੂੰ, ਅਸੀਂ ਐਡਵਰਬ ਪੜ੍ਹਦੇ ਹੁੰਦੇ ਸੀ, the words which tell additionally about verb and adjectives. तो हम कहते थे Riya is beautiful, तो ब्यूटीफुल एडजेक्टिव है। Riya is very beautiful, तो वेरी is adverb. ਹੁਣ ਇੱਥੇ ਵੀ ਇਹੀ ਹੈ, ਰਮੇਸ਼ ਲਾਇਕ ਹੈ, ਤਾਂ ਲਾਇਕ ਕੀ ਹੋਏਗਾ?
Ramesh is very ਲਾਇਕ।
ਹਾਂ, ਤਾਂ very word ਬਹੁਤ ਹੋ ਗਿਆ ਨਾ, ਉਹ ਉਹ ਕੀ ਹੋ ਗਿਆ?
तो very Adverb of
ਕਿਰਿਆ ਹੋ ਗਿਆ। ਬਟ ਕਿਹੜੀ ਕਿਰਿਆ ਹੋਇਆ ਹੁਣ ਐਡਵਰਬ ਵੈਰੀ ਬਿਊਟੀਫੁਲ? ਇੱਥੇ ਆਪਾਂ ਐਡਵਰਬ ਆਫ ਡਿਗਰੀ ਕਰਦੇ ਹੁੰਦੇ ਸੀ ਕਿ ਉਹ ਬਹੁਤ, ਜਾਂ ਹੀ it is quite hot, we hot ਤਾਂ ਹੈ ਪਰ ਕਿੰਨਾ ਹੌਟ ਹੈ, ਆਪਾਂ ਐਡਵਰਬ ਆਫ ਡਿਗਰੀ ਕਰਦੇ ਹੁੰਦੇ ਸੀ ਇੰਗਲਿਸ਼ ਵਿੱਚ। ਹੁਣ ਇੱਥੇ ਨਹੀਂ ਮੈਨੂੰ ਪਤਾ ਕਿ ਹੁਣ ਇਹ ਕਿਹਦੇ ਵਿੱਚ ਆਏਗਾ। ਜਾਂ ਤਾਂ ਮੈਨੂੰ ਲੱਗਦਾ ਨਿਸ਼ਚੇ ਵਿੱਚ ਆਉਣਾ ਚਾਹੀਦਾ ਵੀ ਬਹੁਤ ਲਾਇਕ ਹੈ।
एडवर्ब ऑफ डिग्री भी तो हम किसी भी टाइप में पहले करते होते थे।
पर इसमें नहीं आया ना एडवर्ब ऑफ डिग्री कहीं पे भी।
उसको क्या कहते हैं पंजाबी?
नहीं पता, यहाँ पे कहीं इंग्लिश नहीं लिखी हुई। ਤੇ ਆਪਾਂ ਇਹ ਵਾਲੇ ਦੋ ਸੈਂਟੈਂਸਸ ਹਲੇ ਕਲੈਰੀਫਿਕੇਸ਼ਨ ਪਾਈ ਹੋਈ ਹੈ, let's see ਆਂਦੀ ਹੈ ਕਿ ਨਹੀਂ। ਅੱਗੇ ਵਧਦੇ ਹਾਂ। ਜਦੋਂ ਕਿਰਿਆ, ਜਿਵੇਂ ਕਿਰਿਆ ਤੋਂ ਭਾਵ ਹੈ ਕੰਮ ਦਾ ਹੋਣਾ, ਉਸ ਤਰ੍ਹਾਂ ਕਿਰਿਆ ਵਿਸ਼ੇਸ਼ਣ ਤੋਂ ਭਾਵ ਹੈ ਕਿਰਿਆ ਦੀ ਵਿਸ਼ੇਸ਼ਤਾ। ਤੇ ਜਿਹੜੇ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਦੱਸਦੇ ਹਨ, ਵਰਬ ਦੀ ਵਿਸ਼ੇਸ਼ਤਾ ਦੱਸਦੇ ਹਨ ਕਿ ਕਿਰਿਆ ਹੋਈ ਹੈ, ਕਿੱਥੇ ਹੋਈ ਹੈ, ਕਦੋਂ ਹੋਈ ਹੈ, ਕਿਵੇਂ ਹੋਈ ਹੈ, ਔਰ ਹੋਰ ਕੀ, ਉਹਦਾ ਕਾਰਨ ਕੀ ਹੈ, ਠੀਕ ਹੈ, ਇਹ ਸਭ ਜਦੋਂ ਪਤਾ ਲੱਗਦਾ ਹੈ। ਫਿਰ ਕਿਰਿਆ ਦੀ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦਾਂ ਨੂੰ ਕਿਰਿਆ ਵਿਸ਼ੇਸ਼ਣ ਅਖਾਉ ਆਖਦੇ ਹਾਂ। ਕਿਰਿਆ ਵਿਸ਼ੇਸ਼ਣ ਦੇ ਕਿੰਨੇ ਭੇਦ ਹਨ ਜਾਂ ਕਿੰਨੇ ਪ੍ਰਕਾਰ ਹਨ? ਅੱਠ ਪ੍ਰਕਾਰ ਹਨ। ਹੁਣ ਬੈਕ ਐਕਸਰਸਾਈਜ਼। ਕਿਰਿਆ ਵਿਸ਼ੇਸ਼ਣ ਕਿਸ ਦੀ ਵਿਸ਼ੇਸ਼ਤਾ ਦੱਸਦੀ ਹੈ? ਨਾਂਵ ਦੀ, ਵਿਸ਼ੇਸ਼ਣ ਦੀ ਜਾਂ ਕਿਰਿਆ ਦੀ?
ਕਿਰਿਆ ਦੀ।
ਕਿਰਿਆ ਦੀ। ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹਨ?
ਅੱਠ।
ਅੱਠ। ਉੱਥੇ, ਥੱਲੇ ਸ਼ਬਦ ਕਿਰਿਆ ਦੀ ਕਿਹੜੀ ਕਿਸਮ ਬਾਰੇ ਦੱਸਦੇ ਹਨ?
ਅ,
ਥਾਂ, ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਕਿਉਂਕਿ ਜਗ੍ਹਾ ਦੱਸ ਰਹੇ ਹਾਂ। ਸਵੇਰੇ, ਸ਼ਾਮੀ ਸ਼ਬਦ ਕਿਹੜੀ ਕਿਸਮ ਹੈ?
ਸਵੇਰੇ।
ਕਾਲਵਾਚਕ।
ਟਾਈਮ ਬਾਰੇ ਦੱਸ ਰਹੇ ਹਾਂ ਤਾਂ ਕਾਲਵਾਚਕ ਕਿਰਿਆ ਵਿਸ਼ੇਸ਼ਣ। ਪਰਿਮਾਣਵਾਚਕ, ਪਰਿਮਾਣ ਕੀ ਹੁੰਦਾ ਹੈ?
ਨਾਪ।
ਨਾਪ ਤੋਲ ਵਾਲਾ। ਵਿਸ਼ੇਸ਼ਣ ਸ਼ਬਦ ਦੱਸੋ ਕਿਹੜੇ ਹੋਣਗੇ? ਜਾਂ ਵੈਸੇ ਉਲਟਾ ਸੁਣਾ ਮੈਂ, ਜੇ ਸੁਣਾ ਜਾਗਣਾ, ਸੌਣਾ, ਇਹ ਹੈਗਾ ਪਰਿਮਾਣ?
ਨਹੀਂ।
ਫਿਰ ਨਹੀਂ, ਨਿਰਾ, ਥੋੜਾ, ਰੱਤਾ ਕੁ।
नहीं। हाँ।
ਹਾਂ, ਤਾਂ ਰੱਤਾ ਕੁ ਕੀ ਹੁੰਦਾ? ਬਿਲਕੁਲ ਥੋੜਾ ਜਿਹਾ, ਠੀਕ ਹੈ। ਇਹ ਵਾਲੇ ਪਰਿਮਾਣਵਾਚਕ ਹੈ। ਫਿਰ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਦੱਸੋ। ਇੱਧਰ ਉੱਧਰ ਕਿਹੜਾ ਹੋਏਗਾ?
ਇੱਧਰ ਉੱਧਰ ਨਹੀਂ ਹੋਏਗਾ।
ਕੀ ਹੋਏਗਾ ਫਿਰ?
ਇੱਧਰ ਉੱਧਰ ਸਥਾਨਵਾਚਕ।
ਸਥਾਨਵਾਚਕ।
स्थानवाचक।
ਤੇਜ਼ ਹੌਲੀ
ਤੇਜ਼ ਹੌਲੀ।
ਕਿਹੜਾ ਕਿਰਿਆ ਵਿਸ਼ੇਸ਼ਣ ਹੋਏਗਾ?
ਪ੍ਰਕਾਰਵਾਚਕ।
ਪ੍ਰਕਾਰਵਾਚਕ, ਕਿਉਂਕਿ ਦੱਸ ਰਿਹਾ ਕਿਵੇਂ, how, adverb of manner.
प्रकार।
ਇਸ ਲਈ, ਤਾਂ ਕਿ, ਤਾਂ ਜੋ।
ये भी प्रकार।
ਕਾਰਨਵਾਚਕ।
ਕਾਰਨਵਾਚਕ, ਕਿਉਂਕਿ ਕਾਰਨ, ਇਸ ਲਈ ਉਹ ਸਕੂਲ ਨਹੀਂ ਆਇਆ, ਇਸ ਲਈ ਸਕੂਲ ਨਹੀਂ ਆਇਆ ਕਿਉਂਕਿ ਉਹ ਬਿਮਾਰ ਸੀ।
कारण।
ਉਹ ਕਿਉਂ ਨਹੀਂ ਪੜ੍ਹਿਆ? ਉਹ ਕੀ ਤਾਂ ਜੋ ਕਭੀ ਯੂਜ਼ ਹੋਤਾ ਹੈ। ਉਹ ਪੜ੍ਹ ਰਹੀ ਹੈ ਤਾਂ ਜੋ ਉਹ ਅੱਵਲ ਆ ਸਕੇ, ਤਾਂ ਤਾਂ ਜੋ, ਠੀਕ ਹੈ, ਕਾਰਨਵਾਚਕ ਹੈ। ਅੱਗੇ, ਮੈਨੂੰ ਜ਼ਰਾ ਕੁ ਸੋਚਣ ਦਿਓ।
ਕਿੰਨਾ ਕੁ ਸੋਚਣ ਦੇ, ਜ਼ਰਾ ਕੁ।
ਪਹਿਲਾਂ ਤਾਂ ਸੋਚਣ ਦਿਓ ਆ ਗਿਆ ਕਿਰਿਆ। ਹੁਣ ਜ਼ਰਾ ਕੁ, ਕਿੰਨਾ ਕੁ, ਜ਼ਰਾ ਕੁ।
ਜ਼ਰਾ ਕੁ।
ਹੁਣ ਇਹ ਕੀ ਹੋਏਗਾ?
ਅਬ
ਪਰਿਮਾਣਵਾਚਕ, ਕਿਉਂਕਿ ਹੁਣ ਆਪਾਂ ਇਹਨੂੰ ਗਿਣਤੀ ਨਹੀਂ ਕਰ ਸਕਦੇ ਸੋਚਣ ਨੂੰ, ਤੇ ਆਪਾਂ ਪਰਿਮਾਣ ਪਾਵਾਂਗੇ, ਕੁਆਂਟੀਟੀ ਹੈ। ਉਹ ਕੋਠੇ ਉੱਤੇ ਬੈਠੇ ਹਨ।
ਕਿਤੇ ਸਥਾਨਵਾਚਕ।
ਵਰਡ ਕਿਹੜਾ ਆਏਗਾ? ਉੱਤੇ,
ਸਥਾਨ।
ਉੱਤੇ।
ਤੇ ਸਥਾਨਵਾਚਕ। ਇੱਕ ਇੱਕ ਕਰਕੇ ਸਾਰਿਆਂ ਨੇ ਗੀਤ ਗਾਇਆ।
ਵੀ।
ਇੱਕ ਇੱਕ और वो वो इधर वाला संख्यावाचक।
ਇੱਕ ਇੱਕ ਸੰਖਿਆਵਾਚਕ, ਠੀਕ ਹੈ, ਜਾਂ ਗਿਣਤੀਵਾਚਕ ਵੀ ਕਹਿੰਦੇ ਉਹਨੂੰ। ਤੁਸੀਂ ਸਾਡੇ ਘਰ ਜ਼ਰੂਰ ਆਣਾ।
ਜ਼ਰੂਰ।
ਜ਼ਰੂਰ ਕਿਹੜਾ ਹੋਏਗਾ? ਨਿਸ਼ਚੈਵਾਚਕ, ਕਿਉਂਕਿ ਜ਼ੋਰ ਪਾਇਆ ਜਾ ਰਿਹਾ ਹੈ, ਠੀਕ ਹੈ, ਸਟ੍ਰੈਸ ਦਿੱਤਾ ਜਾ ਰਿਹਾ ਹੈ। ਫਿਰ ਤੇਜ਼ ਚੱਲੋ ਨਹੀਂ ਤਾਂ ਰਹਿ ਜਾਓਗੇ। ਹੁਣ ਇਹਦੇ ਵਿੱਚ ਨਹੀਂ ਤਾਂ, ਵੈਸੇ ਤਾਂ ਤੇਜ਼ ਚੱਲੋ ਵੀ ਤੇਜ਼ ਹੋਣਾ ਚਾਹੀਦਾ ਹੈ। ਤੇਜ਼ ਕੀ ਹੋਣਾ ਚਾਹੀਦਾ ਹੈ? ਪ੍ਰਕਾਰਵਾਚਕ, ਕਿ ਕਿਵੇਂ ਚੱਲੋ। ਨਹੀਂ ਤਾਂ ਰਹਿ ਜਾਓਗੇ, ਨਹੀਂ ਤਾਂ ਕੀ ਹੋਏਗਾ? ਕਾਰਨਵਾਚਕ, ਕਿ ਕਿਉਂ ਤੇਜ਼ ਚੱਲੋ।
तो इसमें दोनों में से कोई भी हो सकता।
ਦੋਨੋਂ ਵੀ ਕਰ ਸਕਦੇ ਹੋ। ਨਹੀਂ ਤਾਂ ਰਹਿ ਜਾਓਗੇ, ਕਿਉਂ ਤੇਜ਼ ਚੱਲੋ, ਨਹੀਂ ਤਾਂ ਰਹਿ ਜਾਓਗੇ, ਨਹੀਂ ਤਾਂ ਇਸ ਕਾਰਨਵਾਚਕ। ਹਾਂ ਜੀ, ਮੈਂ ਤੁਹਾਡਾ ਕੰਮ ਕਰ ਦਿਆਂਗਾ। ਹੁਣ ਜਿੱਥੇ ਹਾਂ ਜਾਂ ਨਾ ਦਾ ਜਵਾਬ ਹੁੰਦਾ, ਉਹ ਕੀ ਹੁੰਦਾ?
ਅਮ,
ਨਿਰਣਾਵਾਚਕ। ਲਾਸਟ ਵਾਲਾ ਕੀਤਾ ਸੀ ਨਾ, ਡਿਸੀਜਨ ਲੈ ਰਹੇ ਆਪਾਂ, ਹਾਂ ਜਾਂ ਨਾ, ਤੇ ਉਹ ਨਿਰਣਾਵਾਚਕ।
डिसीजन वाला।
ਹੁਣ ਲਿਖਾ ਹੀ ਰਿਸ਼ਾ ਲਾਸਟ।
कौन सी है? लिखा हुआ है।
ਹੁਣ ਇਹਦੇ ਵਿੱਚ ਪਤਾ ਨਹੀਂ ਨਿਸ਼ਚੈ ਕਿਉਂ ਲਿਖਵਾਇਆ ਹੋਇਆ। ਮੇਰੇ ਹਿਸਾਬ ਨਾਲ ਤਾਂ ਕਿਉਂਕਿ ਇੱਥੇ ਲਿਖਿਆ ਹੈ, ਹੋਣ ਦਾ ਜਾਂ ਨਾ ਹੋਣ ਦਾ ਪਤਾ ਲੱਗਦਾ ਹੈ। ਮੇਰੇ ਹਿਸਾਬ ਨਾਲ ਇਹ ਨਿਰਣਾ ਹੋਣਾ ਚਾਹੀਦਾ। ਹੁਣ ਇਹਦੀ ਵੀ ਕਲੈਰੀਫਿਕੇਸ਼ਨ ਆਪਾਂ ਪਾਈ ਹੋਈ ਹੈ, ਪਰ ਪਤਾ ਨਹੀਂ ਆਉਂਦੀ ਹੈ ਕਿ ਨਹੀਂ। ਅੱਗੇ ਕੀ ਹੈ? ਆਪਣੇ ਹਿਸਾਬ ਨਾਲ ਕਿਰਿਆ ਵਿਸ਼ੇਸ਼ਣ ਪਾਣਾ ਹੈ। ਘੋੜਾ ਡੈਸ਼ ਦੌੜਦਾ ਹੈ।
ਤੇਜ਼।
ਤੇ
ਤੇਜ਼। ਬੱਚੇ, ਮੇਰੇ ਹਿਸਾਬ ਨਾਲ ਇੱਥੇ ਕੌਮਾ ਆਉਣਾ ਚਾਹੀਦਾ। ਬੱਚੇ ਕੋਠੇ ਡੈਸ਼ ਪਤੰਗ ਉਡਾ।
ਉੱਤੇ।
ਕੋਠੇ।
ਕੋਠੇ ਉੱਤੇ ਪਤੰਗ ਉਡਾ। ਡੈਸ਼ ਘਿਓ ਬਚ ਗਿਆ।
ਬਹੁਤ ਸਾਰਾ।
ਬਹੁਤ ਸਾਰਾ ਨਹੀਂ ਇੰਨਾ।
ਜਾਂ ਥੋੜਾ ਜਾਂ ਘੱਟ ਜਾਂ ਕਿੰਨਾ ਸਾਰਾ, ਕੁਝ ਵੀ ਲਿਖ ਸਕਦੇ ਹੋ।
ਕਿੰਨਾ।
ਥੋੜਾ,
ਕਿੰਨਾ ਘਿਓ ਬਚ ਗਿਆ, अभी मैम ने लिखवाया था।
ਪਰ ਕਿੰਨਾ ਕਿਉਂ ਹੋਏਗਾ? ਕਿੰਨਾ ਸਾਰਾ ਹੋਏਗਾ।
तो मैम ने कितना।
प्रश्न थोड़ी पूछ सकते हैं हम यहाँ पे, कोई प्रश्नवाचक आया ही नहीं।
ਆਪ ਲਿਖ ਸਕਦੇ ਹੋ ਥੋੜਾ ਘਿਓ ਬਚ ਗਿਆ ਜਾਂ ਘੱਟ ਘਿਓ ਬਚ ਗਿਆ ਜਾਂ ਕਿੰਨਾ ਸਾਰਾ ਬਚ ਗਿਆ ਜਾਂ ਬਹੁਤ ਘਿਓ ਬਚ ਗਿਆ, ਠੀਕ ਹੈ। ਫਿਰ ਡੈਸ਼ ਮੈਂ ਤੁਹਾਡੇ ਕੋਲ ਨਹੀਂ ਆ ਸਕਦਾ, ਕੱਲ,
ਕੱਲ।
ਕੱਲ।
ਪਰਸੋਂ, ਅੱਜ, ਜੋ ਮਰਜ਼ੀ ਲਿਖ ਦਿਓ।
ਰਾਤ ਨੂੰ।
ਮੈਂ ਤੁਹਾਡੇ ਕੋਲ ਡੈਸ਼ ਨਹੀਂ ਆ ਸਕਦੀ, ਮੈਂ ਤੁਹਾਡੇ ਕੋਲ
ਕੱਲ।
ਸ਼ਾਮ ਨੂੰ।
ਕੱਲ, ਸ਼ਾਮੀ, ਅੱਜ, ਸਵੇਰੇ, ਪਰਸੋਂ ਨਹੀਂ ਆ ਸਕਦੀ।
ਅਗਲੇ ਮਹੀਨੇ।
ਹਾਂ, ਜਦੋਂ ਮਰਜ਼ੀ। ਅਬ ਹੁਣ ਇਹਦੀ ਮੈਂ ਕੁਛ ਐਕਸਰਸਾਈਜ਼ ਬਣਾਈ ਸੀਗੀ, ਦੇਖ ਲੈਂਦੇ ਹਾਂ ਇੱਕ ਵਾਰੀ। ਕਾਲਵਾਚਕ ਤੇ ਕੀ ਪਤਾ ਲੱਗਦਾ? ਟਾਈਮ, ਕਦੋਂ, ਕੁਐਸਚਨ ਪੁੱਛਣਾ ਹੈ।
ਟਾਈਮ।
ਸਥਾਨਵਾਚਕ
ਕਿੱਥੇ?
ਕਿੱਥੇ?
ਕਿੱਥੇ, ਪ੍ਰਕਾਰਵਾਚਕ ਕਿਵੇਂ
ਕਿਵੇਂ?
ਕਿਵੇਂ?
ਜਾਂ ਕਿਸ ਤਰ੍ਹਾਂ, ਠੀਕ ਹੈ।
ਕਿਸ ਤਰ੍ਹਾਂ?
ਫਿਰ ਮਿਣਤੀ ਜਾਂ ਪਰਿਮਾਣਵਾਚਕ ਕਿੰਨਾ, ਪਰ ਇਹਦੇ
ਕਿੱਦਾਂ?
ਕਿੰਨਾ?
ਵਿੱਚ ਅਨਕਾਊਂਟੇਬਲ ਚੀਜ਼ਾਂ ਹੋਣਗੀਆਂ ਜਿਨ੍ਹਾਂ ਨੂੰ ਆਪਾਂ ਤੋਲਦੇ ਹਾਂ, ਜਿਵੇਂ ਦੁੱਧ, ਚੀਨੀ, ਪਾਣੀ, ਤੇਲ, ਜਾਂ ਸਾਰਾ ਵਰਡ ਵੀ ਆ ਸਕਦਾ। ਹੁਣ ਸਾਰਾ ਵਰਡ, ਸਾਰਾ ਦੁੱਧ ਡੁੱਲ ਗਿਆ,
ਸਾਰਾ ਪੈਸਾ ਖਤਮ ਹੋ ਗਿਆ।
ਸਾਰਾ ਦੁੱਧ ਡੁੱਲ ਗਿਆ ਜਾਂ ਸਾਰੇ ਕੇਲੇ ਖਤਮ ਹੋ ਗਏ ਜਾਂ ਸਾਰੇ ਸੇਬ।
ਸਾਰੇ ਕੇ।
ਹੁਣ ਸਾਰਾ ਵਰਡ ਦੋਨੋਂ ਵਿੱਚ ਯੂਜ਼ ਹੋ ਸਕਦਾ ਹੈ। ਜੇ ਉਹ ਦੁੱਧ ਲਈ ਯੂਜ਼ ਹੋ ਰਿਹਾ ਤੇ ਉਹ ਪਰਿਮਾਣਵਾਚਕ ਹੈ, ਪਰ ਜੇ ਉਹ ਸਾਰੇ ਪੈਨ ਖਤਮ ਹੋ ਗਏ ਤਾਂ ਉਹ ਸੰਖਿਆਵਾਚਕ ਹੈ।
तो वो परिमाणवाचक है। ਸੰਖਿਆਵਾਚਕ।
ਡਿਪੈਂਡਸ ਕਿ ਕਿਹਦੇ ਲਈ ਯੂਜ਼ ਹੋ ਰਿਹਾ, ਠੀਕ ਹੈ।
ਸਾਰੀ ਬੋਤਲਾਂ ਟੁੱਟ ਗਈਆਂ।
ਹਾਂ, ਤਾਂ ਬੋਤਲਾਂ ਆਪਾਂ ਗਿਣਤੀ ਕਰ ਸਕਦੇ ਹਾਂ ਤਾਂ ਉਹ ਗਿਣਤੀਵਾਚਕ ਹੈ ਜਾਂ ਸੰਖਿਆਵਾਚਕ ਹੈ। ਫਿਰ ਆ ਗਿਆ ਸੰਖਿਆ, ਜਿਹੜੇ ਕਾਊਂਟੇਬਲ ਨਾਉਨ ਲਈ ਯੂਜ਼ ਹੁੰਦੇ ਆ, ਸੌਰੀ, ਕਾਊਂਟੇਬਲ ਚੀਜ਼ਾਂ ਲਈ। ਫਿਰ ਆ ਗਿਆ ਨਿਰਣਾਵਾਚਕ। ਨਿਰਣਾ ਕੀ? ਆਪਾਂ ਡਿਸੀਜਨ ਦੇਣਾ ਹੈ ਕਿ ਕੰਮ ਹੋਣਾ ਜਾਂ ਨਹੀਂ ਹੋਣਾ, ਤੇ ਇਹਦੇ ਵਿੱਚ ਕੀ ਆਪਾਂ ਕਰਦੇ ਹਾਂ?
ਡਿਸੀਜਨ।
ਹਾਂ ਜੀ, ਨਾ ਜੀ, ਹਾਂ, ਨਾ, ਆਹੋ।
ਹਾਂ।
ਕਾਰਨਵਾਚਕ ਆਪਾਂ ਕਿਉਂ ਦਾ ਉੱਤਰ ਪਾਉਂਦੇ ਹਾਂ ਕਿ ਕਿਉਂ ਕੰਮ ਕਰ ਰਿਹਾ, ਕਿਉਂਕਿ, ਇਸ ਕਰਕੇ, ਤਾਂ ਜੋ।
ਇਸ ਇਸ ਲਈ।
ਹਾਂ, ਤਾਕੀਦੀ ਵਾਚਕ ਜਾਂ
ਨਿਰਮਾਵਾਚਕ।
ਨਿਸ਼ਚੈਵਾਚਕ ਕਰਨਾ ਜਿਹਦਾ ਸੀ ਮੈਨੂੰ ਇੱਥੇ। ਤਾਕੀਦ ਵਰਡ ਨਾ ਨਿਸ਼ਚੇ ਵਿੱਚ ਯੂਜ਼ ਹੁੰਦਾ ਹੈ। ਤਾਕੀਦ, ਨਿਸ਼ਚੇ, ਮਤਲਬ ਡਿਸੀਜਨ ਜਿੱਥੇ ਲਿੱਤਾ ਜਾਂਦਾ ਹੈ, ਜਿੱਥੇ ਕੰਮ ਤੇ ਜ਼ੋਰ ਪਾਇਆ ਜਾਂਦਾ, ਪਕਿਆਈ ਕੀਤੀ ਜਾਂਦੀ ਕਿ ਹੋਏਗਾ ਕਿ ਨਹੀਂ ਹੋਏਗਾ। ਹੁਣ ਇੱਥੇ ਬਿਲਕੁਲ, ਜ਼ਰੂਰ, ਸੱਚਮੁੱਚ ਹੋ ਜਾਏਗਾ, ਠੀਕ ਹੈ, ਇਹ ਵਾਲੇ ਵਰਡ ਯੂਜ਼ ਹੁੰਦੇ ਆ। ਉੱਕਾ ਹੀ ਹੋ ਜਾਏਗਾ। ਹੁਣ ਇੱਥੇ ਦੇਖੋ ਐਕਸਰਸਾਈਜ਼ ਦਿਖਾਣਾ, ਨਿਸ਼ਚੈਵਾਚਕ,
ਮੈਮ, ਗਲਤ ਲਿਖੇ ਸਪੈਲਿੰਗ ਆਪਨੇ।
ਸੌਰੀ, ਨਿਸ਼ਚੈ। ਹਾਂਜੀ, ਹੁਣ ਉਧਰ ਆਓ, ਦਿਖਣਾ ਨਹੀਂ ਹੈ। ਇੱਕ, ਦੋ, ਤਿੰਨ ਕਿਹੜਾ ਹੈ?
ਸੰਖਿਆ।
ਸੰਖਿਆਵਾਚਕ।
ਅੱਜ, ਕੱਲ, ਪਰਸੋਂ,
ਕਾਲਵਾਚਕ।
ਕਾਲਵਾਚਕ।
ਅੰਦਰ, ਖੱਬੇ, ਸੱਜੇ,
ਸਥਾਨਵਾਚਕ।
ਸਥਾਨਵਾਚਕ।
ਹੌਲੀ ਜਾਂ ਤੇਜ਼,
ਪ੍ਰਕਾਰਵਾਚਕ।
ਪ੍ਰਕਾਰਵਾਚਕ।
ਪ੍ਰਕਾਰਵਾਚਕ। ਦੀਪਕ ਸਵੇਰੇ ਜਲਦੀ ਉੱਠਦਾ ਹੈ,
ਸਮਾਂ।
ਸਮਾਂ।
ਅ
ਨਹੀਂ, ਕਾਲਵਾਚਕ।
ਕਾਲਵਾਚਕ। ਸ਼ੇਰ ਬਹੁਤ ਡੈਸ਼ ਦੌੜਦਾ ਹੈ,
ਤੇਜ਼।
ਤੇਜ਼।
ਤੇਜ਼। ਕਿਹੜਾ ਹੋਏਗਾ?
ਪ੍ਰਕਾਰਵਾਚਕ।
ਪ੍ਰਕਾਰਵਾਚਕ।
ਪ੍ਰਕਾਰਵਾਚਕ। ਵਾਰ ਵਾਰ, ਕਈ ਵਾਰ।
ਵਾਰ ਵਾਰ, ਕਈ ਵਾਰ।
बार बार, कई बार। अ, कितना प्रकारवाचक? नहीं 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 नहीं, ये इधर वाला था, इस पेज वाला।
भी गिन सकते हो कि नहीं भी वो बार बार आ रहा है?
परिणामवाचक।
हम गिन सकते हैं कि
ਸੰਖਿਆਵਾਚਕ।
संख्या, अच्छा।
वो बार बार आ रहा है, ਉਹ ਕਈ ਵਾਰ ਆ ਚੁੱਕਿਆ ਹੈ, ਸੰਖਿਆਵਾਚਕ।
ਸੰਖਿਆ।
ਦੂਰ, ਨੇੜੇ, ਉੱਥੇ, ਇੱਥੇ,
ਸਥਾਨਵਾਚਕ।
ਸਥਾਨਵਾਚਕ।
ਸਵੇਰੇ, ਸ਼ਾਮ, ਦੁਪਹਿਰੇ,
ਕਾਲਵਾਚਕ।
ਕਾਲਵਾਚਕ।
ਹੌਲੀ, ਤੇਜ਼ੀ, ਚੁਸਤੀ।
ਪ੍ਰਕਾਰਵਾਚਕ।
ਪ੍ਰਕਾਰਵਾਚਕ।
ਘਟਨਾ ਦੀ ਥਾਂ ਤੇ ਘਟਨਾ ਦੀ ਥਾਂ ਦਾ ਪਤਾ ਲੱਗੇ, ਉਹ ਕਿਹੜਾ ਹੁੰਦਾ ਹੈ?
ਘਟਨਾ ਦੀ ਥਾਂ ਸਥਾਨਵਾਚਕ।
ਜਿਸ ਕਿਰਿਆ ਤੋਂ, ਸਥਾਨਵਾਚਕ। ਥੋੜ੍ਹੀ ਚੀਨੀ।
ਪਰਿਮਾਣਵਾਚਕ।
ਪਰਿਮਾਣਵਾਚਕ।
ਪੂਰਾ ਤੇਲ।
ਪਰਿਮਾਣਵਾਚਕ।
ਪਰਿਮਾਣਵਾਚਕ।
ਉਹ ਘੜੀ ਮੁੜੀ ਆ ਰਿਹਾ ਹੈ।
अ, कड़ी मुड़ी आ रही है, ये उसी में था। निश्- अ, नहीं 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 नहीं।
ਕੀ ਕਿਉਂ
ਨਿਸ਼ਚੈਵਾਚਕ।
नहीं, गिनने वाला।
ਬਈ? ਗਿਣਨੇ ਵਾਲਾ, ਗਿਣਤੀ ਵਾਚਕ।
गिनने वाला क्या आता?
ਸੰਖਿਆਵਾਚਕ।
संख्यावाचक।
ਸੰਖਿਆਵਾਚਕ ਜਾਂ ਗਿਣਤੀ ਵਾਚਕ ਵੀ ਕਹਿ ਸਕਦੇ ਹੋ ਉਹਨੂੰ। ਇੰਨਾ ਭਾਰ ਚੱਕ ਲਿਆ।
ਪਰਿਮਾਣਵਾਚਕ।
ਹਾਂ, ਭਾਰ ਨੂੰ ਆਪਾਂ ਤੋਲਦੇ ਹਾਂ, ਇਸ ਕਰਕੇ ਪਰਿਮਾਣਵਾਚਕ ਜਾਂ ਮਿਣਤੀ ਵਾਚਕ, ਠੀਕ ਹੈ। ਅ ਅੱਛਾ, ਹੁਣ ਦੱਸੋ, ਵੇਲੇ ਕੁਵੇਲੇ, ਸਮੇਂ ਸਿਰ ਆ ਜਾਈ।
ਗਿਣਤੀ ਮਿਣਤੀ। ਸਮਾਵਾਚਕ ਨਹੀਂ।
ਹਾਂ, ਸਮਾਂ ਮਤਲਬ ਕਾਲਵਾਚਕ।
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 ਹੌਲੀ ਹੌਲੀ।
ਪ੍ਰਕਾਰਵਾਚਕ।
ਪ੍ਰਕਾਰਵਾਚਕ।
ਅ ਇੰਜ ਉਂਝ।
हाँ, कारणवाचक नहीं।
ਅੱਛਾ, ਜੇ ਮੈਂ ਕੁਐਸਚਨ ਪੁੱਛਾਂ, ਗਿਣਤੀ ਵਾਚਕ ਕਿਰਿਆ ਵਿਸ਼ੇਸ਼ਣ ਚੁਣੋ, ਠੀਕ ਹੈ, ਵੇਲੇ ਕੁਵੇਲੇ ਹੋਏਗਾ?
ਨਹੀਂ।
हाँ।
ਇੰਜ ਉਂਝ ਹੋਏਗਾ?
ਹਾਂਜੀ।
हाँ है।
ਗਿਣਤੀ ਹੋ ਸਕਦੀ ਹੈ ਇੰਜ ਉਂਝ?
ਨਹੀਂ।
नहीं।
ਹੌਲੀ ਹੌਲੀ?
ਨਹੀਂ।
नहीं।
ਘੱਟ, ਥੋੜਾ, ਰਤਾ।
ਹਾਂਜੀ।
ਹੋ ਸਕਦੀ ਹੈ, ਤੇ ਇਹ ਵਾਲਾ ਆਨਸਰ ਚੁਣਾਂਗੇ ਆਪਾਂ।
हाँ जी।
ਇੰਜ ਉਂਝ क्या है?
ਵਾਰ ਵਾਰ, ਕਈ ਵਾਰ।
ਸੰਖਿਆਵਾਚਕ।
ਸੰਖਿਆਵਾਚਕ।
ਹਾਂ, ਦੂਰ, ਨੇੜੇ, ਉੱਥੇ।
ਸਥਾਨਵਾਚਕ।
ਸਥਾਨਵਾਚਕ।
ਸਵੇਰੇ, ਸ਼ਾਮ, ਦੁਪਹਿਰੇ।
ਕਾਲਵਾਚਕ।
ਕਾਲਵਾਚਕ।
ਥੋੜਾ ਜਾਂ ਵੱਧ ਦੁੱਧ।
ਪ੍ਰਕਾਰ ਅ, ਪਰਿਮਾਣਵਾਚਕ।
ਪਰਿਮਾਣਵਾਚਕ।
ਪਰਿਮਾਣਵਾਚਕ। ਇਸ ਲਈ ਕਿਉਂਕਿ।
ਇਸ ਲਈ
ਕਾਰਣਵਾਚਕ।
ਕਾਰਨਵਾਚਕ। और कारण नहीं लिखना,
ਕਾਰਨ।
ਕਾਰਨ।
कारण र के साथ हमेशा लास्ट में न आता है।
ਰਨ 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 ਰਨ।
ਇੱਧਰ ਉੱਧਰ।
ਇੱਧਰ ਉੱਧਰ ਸਥਾਨਵਾਚਕ।
ਸਥਾਨ।
ਸਮੇਂ ਸਿਰ ਜਾਂ ਕੁਵੇਲੇ।
ਕਾਲਵਾਚਕ।
ਕਾਲਵਾਚਕ।
ਇੰਜ, ਉਹ ਇੰਜ ਕੰਮ ਕਰਦਾ ਹੈ, ਉਹ ਉਂਝ ਕੰਮ ਕਰਦਾ ਹੈ।
ਕਾਰਨਵਾਚਕ।
ਨਹੀਂ, ਪ੍ਰਕਾਰਵਾਚਕ, ਕਿਵੇਂ ਕਰਦਾ ਹੈ?
ਨਿਸ਼ਚੈਵਾਚਕ। ਓ।
ਪ੍ਰਕਾਰਵਾਚਕ।
ਪ੍ਰਕਾਰ। ਕਾਲਵਾਚਕ ਕਿਰਿਆ ਵਿਸ਼ੇਸ਼ਣ ਕੀ ਦੱਸਦਾ ਹੈ?
ਸਮਾਂ।
ਸਮਾਂ।
ਸਮਾਂ। ਉਹ ਹੌਲੀ ਤੁਰਦਾ ਹੈ।
ਹੌਲੀ ਹੌਲੀ ਹੌਲੀ। ਹਾਂ, ਪ੍ਰਕਾਰ।
ਪ੍ਰਕਾਰਵਾਚਕ।
ਪ੍ਰਕਾਰ। ਤੁਸੀਂ ਬੇਸ਼ੱਕ ਚਲੇ ਜਾਓ।
ਬੇਸ਼ੱਕ ਚਲੇ ਜਾਓ।
ਨਿਸ਼ ਨਹੀਂ।
ਬੇਸ਼ੱਕ ਆਏਗਾ।
ਬੇਸ਼ੱਕ ਨਿਸ਼ਚੈਵਾਚਕ, ਕਿਉਂਕਿ ਹੁਣ ਇਹਦੇ ਵਿੱਚ ਕੋਈ ਵੀ ਡਾਊਟ ਨਹੀਂ ਹੈ।
ਨਿਸ਼ਚੈਵਾਚਕ।
ਹਾਂ, ਬੇਸ਼ੱਕ, ਸ਼ੱਕ ਹੀ ਨਹੀਂ ਹੈ।
मेरे को निश्चय और कारण में बहुत कंफ्यूजन होता है।
ये है कारण में नहीं, निश्चय और उसमें निर्णय में।
हाँ, ਨਿਰਣਾ ਲਾਸਟ ਵਾਲਾ।
ਨਿਰਣਾ, ਉਹ ਨਿਸ਼ਚੈ ਵਿੱਚ ਤੁਸੀਂ ਯਾਦ ਕਰ ਲਓ ਬਿਲਕੁਲ, ਜ਼ਰੂਰ, ਬੇਸ਼ੱਕ। ਔਰ ਨਿਰ ਨਿਸ਼ਚੈ ਵਿੱਚ, ਹਾਂ, ਨਿਰਣਾ ਵਿੱਚ ਯਾਦ ਕਰ ਲਓ ਹਾਂ, ਨਹੀਂ, ਹਾਂ, ਜੋ ਜਿਹਦੇ ਵਿੱਚ ਯੈਸ ਜਾਂ ਨੋ ਦਾ ਆਨਸਰ ਹੋਏਗਾ, ਉਹ ਹੋਣਾ ਚਾਹੀਦਾ। ਤੁਸੀਂ ਪਹਿਲੀ ਵਾਰ ਆਏ ਹੋ।
ਪਹਿਲੀ ਵਾਰ।
ਪਹਿਲੀ ਸੰਖਿਆ, ਕਿਉਂਕਿ ਫਸਟ तो वन टू थ्री फोर जहाँ पे आ गया वो ਗਿਣਤੀ ਵਾਚਕ ਆ ਗਿਆ, ਇਹ ਸੰਖਿਆਵਾਚਕ।
ਸੰਖਿਆਵਾਚਕ।
ਹਾਂ ਜੀ, ਮੈਂ ਆਵਾਂ, ਮੈਂ ਜ਼ਰੂਰ ਆਵਾਂਗਾ।
ਨਿਰਣਾਵਾਚਕ।
ਨਿਰਣਾ, ਹਾਂ ਜੀ ਆ ਗਿਆ ਨਾ, ਤਾਂ ਨਿਰਣਾਵਾਚਕ। ਉਹ ਹੌਲੀ ਤੁਰਦਾ ਹੈ।
ਪ੍ਰਕਾਰਵਾਚਕ।
ਪ੍ਰਕਾਰਵਾਚਕ। ਉਹ ਰਾਤੀ ਜਾਵੇਗਾ।
ਵਾਚਕ ਕਾਲ।
ਕਾਲਵਾਚਕ।
ਕਾਲਵਾਚਕ। ਮੈਂ ਨਹੀਂ ਜਾਵਾਂਗਾ।
ਕਿੱਥੇ ਕੀ ਜਾਵਾਂਗਾ?
ਜਿੱਥੇ ਮਰਜੀ। ਨਹੀਂ ਆ ਗਿਆ ਨਾ, ਹਾਂ ਜਾਂ ਨਾ।
अच्छा, निर्णावाचक, निर्णावाचक।
ਸਥਾਨਵਾਚਕ।
ਨਿਰਣਾ जगह थोड़ी बताई है कि तो स्थान कहाँ से आ गया बीच में?
हाँ, मैं बहुत कंफ्यूज हूँ।
ਇਹ ਕੱਲ ਮੋਗੇ ਜਾਵੇਗਾ।
ਨਿਸ਼ਚयਵਾਚਕ।
स्थानवाचक, स्थानवाचक।
ਬੇਟਾ, ਕੱਲ ਜਾਵੇਗਾ।
ਜਾਵੇਗਾ ਹੀ ਜਾਵੇਗਾ ਨਾ। ਸਕਾਲਵਾਚਕ।
अच्छा, स्थानवाचक।
ਕਾਲਵਾਚਕ। फिर ਮੋਗੇ को भी आप कर सकते हो, ਕਿੱਥੇ ਜਾਵੇਗਾ, तो ਮੋਗੇ ਹੋ ਸਕਦਾ ਹੈ ਸਥਾਨਵਾਚਕ।
स्थानवाचक, तभी तो मैंने बोला था स्थान।
ਫਿਰ ਉਹ ਇੱਥੇ ਰਹਿੰਦਾ ਹੈ।
मैंने क्या किया? ਉਹ ਇੱਥੇ ਰਹਿੰਦਾ ਹੈ, ਸਥਾਨਵਾਚਕ।
स्थानवाचक।
पर यहाँ पे ਮੋਗੇ को पता है क्यों नहीं करा? क्योंकि मोगा तो प्रॉपर नाउन हो गया ना,
तो
तो फिर इस
हाँ,
जगह तो जगह
करके
तो प्रॉपर नहीं, एक वर्ड एडवर्ब में भी आएगा, नाउन में भी आएगा, तू उसको ऐसे थोड़ा लिख के कि वो
होती है।
अगर वो होएगा ना ਇੱਧਰ ਉੱਧਰ ਅੰਦਰ ਬਾਹਰ ਤਾਂ ਆਏਗਾ ਉਹ।
कर देगा।
ਹੁਣ ਪ੍ਰੋਪਰ ਨਾਉਨ ਨੂੰ ਥੋੜੀ ਆਪਾਂ ਐਡਵਰਬ ਕਹਿ ਦਾਂਗੇ। ਉਹ ਕਾਹਲਾ ਤੁਰਦਾ ਹੈ।
ਪ੍ਰਕਾਰਵਾਚਕ।
ਹਾਂ, ਕਿਵੇਂ ਤੁਰਦਾ ਹੈ?
काल।
ਕਾਹਲਾ ਵੀ ਜਲਦੀ ਜਲਦੀ। ਰਾਣੀ ਸੋਹਣਾ ਲਿਖਦੀ ਹੈ।
ਸੋਲਾਂ ਪ੍ਰਕਾਰਵਾਚਕ।
प्रकारवाचक।
ਫੇਰ ਆ ਗਿਆ, ਮੈਂ ਦੋ ਵਾਰੀ ਸੈਰ ਕਰਦਾ ਹਾਂ।
ਦੋ ਵਾਰੀ, ਅ, ਦੋ ਆਏਗਾ ਸੰਖਿਆਵਾਚਕ।
निश्चय नहीं यार, संख्यावाचक।
ਸੰਖਿਆ, ਕਿਉਂਕਿ ਆਪਾਂ ਗਿਣਤੀ ਕਰ ਸਕਦੇ ਹਾਂ। ਤਾਂ ਮਤਲਬ ਬੇਸਿਕ ਆਈਡੀਆ ਤਾਂ ਆਪਕੋ ਹੋ ਗਿਆ ਨਾ।
ਸ਼ੁਕਰ ਹੈ।
ਤਾਂ ਆਪਾਂ ਕੀ ਕੀਤਾ? ਕਾਲਵਾਚਕ, ਜਿੱਥੇ ਸਮਾਂ
ਸਮਾਂ ਪਤਾ
ਸਮਾਂ ਬਤਾਇਆ ਜਾਏ।
ਦੱਸਦਾ ਹੈ ਜੀ, ਅੱਜ, ਕੱਲ, ਪਰਸੋਂ, ਕਦੋਂ।
ਕਦੋਂ,
ਸਥਾਨਵਾਚਕ, ਜਿੱਥੇ ਪਲੇਸ, ਕਿੱਥੇ,
ਕਿਵੇਂ, ਕਿੱਥੇ,
ਕਿੱਥੇ।
ਅੰਦਰ ਬਾਹਰ, ਉੱਪਰ ਨੀਚੇ, ਇੱਥੇ ਉੱਥੇ। ਫੇਰ ਆ ਗਿਆ ਪਰਿਮਾਣਵਾਚਕ, ਜਿੱਥੇ ਤੋਲ, ਨਾਪ ਤੋਲ ਪਤਾ ਲੱਗਦਾ ਹੈ ਕਿ ਕਿੰਨਾ,
ਕਿੰਨਾ।
ਕਿੰਨਾ।
ਵੀ ਇਹਦੇ ਵਿੱਚ ਕਾਊਂਟ ਅਨਕਾਊਂਟੇਬਲ, ਦੁੱਧ, ਪਾਣੀ, ਘਿਓ, ਠੀਕ ਹੈ, ਜਾਂ ਸਾਰਾ ਕੰਮ ਕਰ ਲਿਆ।
ਹਾਂ, ਸੰਖਿਆਵਾਚਕ
ਜਿਵੇਂ ਇੱਥੇ ਕਿੱਥੇ ਸੀਗਾ ਪਰਿਮਾਣਵਾਚਕ?
ਬਹੁਤ ਸਾਰਾ ਘਿਓ ਲੈ ਆਇਆ।
ਘੱਟ ਕੰਮ ਮੁਕਾਇਆ।
ਉਸਨੇ ਬਹੁਤ ਸਾਰਾ ਘਿਓ ਲਿਆਂਦਾ।
ਇਹ ਦੇਖੋ, ਘੱਟ ਕੰਮ ਮੁਕਾਇਆ ਜਾਂ ਸਾਰਾ ਕੰਮ ਮੁਕਾਇਆ। ਹੁਣ ਇਹ ਦੋਨੋਂ ਫਿਰ ਪਰਿਮਾਣ ਚ ਆਣੇ ਚਾਹੀਦੇ ਨਾ, ਹੁਣ ਇੱਥੇ ਨਹੀਂ ਆਉਣਾ ਚਾਹੀਦਾ ਇਹ ਵਾਲਾ। ਫਿਰ ਆ ਗਿਆ ਪ੍ਰਕਾਰਵਾਚਕ, ਵੀ ਕਿਵੇਂ ਕੀਤਾ, ਤੇਜ਼, ਹੌਲੀ ਹੌਲੀ, ਸੋਹਣੀ ਤਰ੍ਹਾਂ ਜਾਂ ਜਲਦੀ ਕੀਤਾ ਜਾਂ ਕਾਹਲਾ ਕੀਤਾ। ਫਿਰ ਕਾਰਨਵਾਚਕ, ਜਿੱਥੇ ਕੋਈ ਕਿਉਂ ਕੀਤਾ।
ਕਿਵੇਂ ਕੀਤਾ, ਕਿਉਂ ਕੀਤਾ,
ਇਹਦੇ ਲਈ ਕੀ ਵਰਡ ਹੋਣਗੇ? ਤਾਂ ਜੋ, ਕਿਉਂ ਕੀ, ਤਾਂ ਕੀ, ਇਸ ਕਰਕੇ। ਸੰਖਿਆਵਾਚਕ ਵਿੱਚ ਸਾਨੂੰ ਗਿਣਤੀ ਪਤਾ ਚੱਲੇਗੀ ਕਿੰਨਾ, ਜਿਹੜੀ ਕਾਊਂਟੇਬਲ ਚੀਜ਼ਾਂ ਦੀ।
ਕਿੰਨਾ ਕੀਤਾ।
ਫਿਰ ਆ ਗਿਆ, ਇਹਦੇ ਵਿੱਚ ਵਰਡ ਕੀ ਹੋਣਗੇ? ਵਾਰ-ਵਾਰ, ਇੱਕ ਵਾਰ, ਦੋ ਵਾਰ, ਇਕਹਿਰਾ, ਦੋ, ਇਕਹਿਰਾ, ਘੜੀ ਮੁੜੀ,
ਇੱਕ ਵਾਰ, ਦੋ ਵਾਰ, ਚਾਰ ਵਾਰ, ਦੁਅਰਲਾ,
पहली बार।
ਪਹਿਲੀ ਵਾਰ, ਦੂਜੀ ਵਾਰ, ਕਈ ਵਾਰ। ਫਿਰ ਨਿਸ਼ਚੈਵਾਚਕ ਵਿੱਚ ਸ਼ੋਰਿਟੀ ਹੈ, ਨਿਸ਼ਚੈ ਹੈ, ਜ਼ਰੂਰੀ, ਬਿਲਕੁਲ ਕੰਮ ਹੋ,
ਸੌ ਵਾਰ। ਜ਼ਰੂਰੀ ਹੋਣਾ ਚਾਹੀਦਾ।
बे अ, क्या था?
ਕਦੋਂ, ਕਈ, ਨਹੀਂ,
बे बे
ਬੇਸ਼ੱਕ, ਬੇਸ਼ੱਕ ਇਹ ਹੋ ਜਾਵੇਗਾ, ਜਿਹਦੇ ਵਿੱਚ ਕੋਈ ਸ਼ੱਕ ਹੀ ਨਹੀਂ ਹੈ, ਠੀਕ ਹੈ। ਫਿਰ ਆ ਜਾਏਗਾ ਸਾਡੇ ਕੋਲ ਨਿਰਣਾਵਾਚਕ, ਜਿਹਦੇ ਵਿੱਚ ਹਾਂ ਜੀ, ਨਾ ਜੀ ਜਾਂ ਹਾਂ, ਆਹੋ,
ਨਹੀਂ।
ਤੇ ਕੰਮ ਹੋਏਗਾ ਜਾਂ ਨਹੀਂ ਹੋਏਗਾ। ਇੱਕ ਨਾ ਵਰਡ ਤਕੀਦ ਜ਼ਰੂਰ ਯਾਦ ਰੱਖਣਾ ਹੈ। ਤਕੀਦ ਦਾ ਮਤਲਬ ਹੁੰਦਾ ਸ਼ੋਰਿਟੀ ਦੇਣਾ।
ਤੇ ਇਹਦੇ ਵਿੱਚ ਕਈ ਵਾਰੀ ਤਕੀਦੀ ਵਾਚਕ ਵੀ ਕਿਰਿਆ ਵਿਸ਼ੇਸ਼ਣ, ਉਹਨੂੰ ਨਿਸ਼ਚੈ ਹੀ ਬੋਲਦੇ ਹਨ। ਤਕੀਦ, ਦੇਖੋ, ਕੰਮ ਦੀ ਤਕੀਦ ਦਾ ਜਾਂ ਪਕਿਆਈ ਦਾ, ਮਤਲਬ ਸ਼ੋਰਿਟੀ, ਜ਼ੋਰ ਪਾ ਕੇ ਕਹਿਣਾ।
ਪਕਿਆਈ ਵਾਚਕ भी होता है।
एक क्वेश्चन आंसर में भी शब्द था कि शेख चिल्ली ने बू- अ, बूढ़ी माता, मतलब बूढ़ी अ, किसको, वो क्या थी?
ਪਕਿਆਈ।
ਬੂੜੀ ਮਾਤਾ ਨੇ ਤ- ਸ਼ੇਖ ਚਿੱਲੀ ਨੂੰ।
ਨਹੀਂ, ਸ਼ੇਖ ਚਿੱਲੀ ਨੇ ਉਸ ਨੂੰ ਤਾਕੀਦ ਦਿੱਤੀ ਕਿ ਉਸ ਦੇ ਬੋਰੀ ਵਿੱਚ ਪਏ ਪੈਸੇ ਸੜਨੇ ਨਹੀਂ ਚਾਹੀਦੇ।
ਹਾਂ, ਤੇ ਸ਼ੋਰਿਟੀ ਦਿੱਤੀ। ਤੇ ਸ਼ੋਰਿਟੀ ਦਿੱਤੀ ਹੈ ਨਾ ਜੋ ਵੀ, ਤੇ ਸ਼ੋਰਿਟੀ ਦਾ ਮਤਲਬ ਤਕੀਦ ਦੇ ਨਾਲ ਯਾਦ ਰੱਖੋ। ਤਕੀਦ ਵਰਡ ਜ਼ਰੂਰ ਯਾਦ ਰੱਖਣਾ ਹੈ। ਉੱਥੇ ਆ ਸਕਦਾ ਐਮਸੀਕਿਊ ਵਿੱਚ ਕਿ ਤਕੀਦ ਬਾਰੇ ਜੋ ਦੱਸਦੇ ਹੋ, ਕਿਹੜਾ ਹੁੰਦੇ ਆ ਵਿਸ਼ੇਸ਼ਣ? ਨਿਸ਼ਚੈਵਾਚਕ।
निश्चय।
ਠੀਕ ਹੈ। Alright guys, thank you so much.
अच्छा, बूढ़ी औरत था।